ਮੇਰਾ ਨਾਮ ਸ਼੍ਰੀਮਤੀ ਵੀਰਾਂ ਵਾਲੀ, ਪਟਿਆਲਾ ਦੀ ਰਹਿਣ ਵਾਲੀ ਹਾਂ। ਮੇਰੇ ਵੱਲੋਂ ਸਾਡੇ CM ਸਾਹਿਬ ਨੇ ਜੋ ਸਾਡੇ ਵਾਸਤੇ CM ਦੀ ਯੋਗਸ਼ਾਲਾ ਸ਼ੁਰੂ ਕੀਤੀ, ਉਪਰਾਲਾ ਕੀਤਾ ਹੈ, ਮੈਂ ਪਿਛਲੇ 5 ਮਹੀਨਿਆਂ ਤੋਂ ਇਸ ਯੋਗਸ਼ਾਲਾ ਦੇ ਨੂੰ ਜੁਆਇਨ ਕੀਤਾ ਹੋਇਆ ਹੈ। ਇਹਦੇ ਮੈਨੂੰ ਬਹੁਤ ਸਾਰੇ ਫਾਇਦੇ ਹੋਏ ਹਨ। ਨੰਬਰ 1, ਮੈਨੂੰ ਪਿੱਠ ਦਰਦ ਤੋਂ ਆਰਾਮ ਹੈ। ਬਹੁਤ ਜ਼ਿਆਦਾ ਬੈਕ ਏਕ ਸੀ। ਮੈਂ ਪਿਛਲੇ ਸਾਲ ਕੁਰਸੀ ਤੇ ਹੀ ਬੈਠਦੀ ਸੀ। ਵੈਸੇ ਤਾਂ ਮੈਂ ਪਿਛਲੇ 15-16 ਸਾਲਾਂ ਤੋਂ ਮੇਰੀ ਪ੍ਰੋਬਲਮ ਚੱਲ ਰਹੀ ਸੀ। ਮੈਂ ਪੈਰਾਂ ਭਾਰ ਕਦੇ ਨਹੀਂ ਬੈਠ ਸਕਦੀ ਸੀ। ਜਦੋਂ ਤੋਂ ਮੈਂ ਯੋਗਾ ਕਲਾਸ ਜੁਆਇਨ ਕੀਤੀ ਹੈ, 15-20 ਦਿਨਾਂ ਤੋਂ ਬਾਅਦ ਹੀ ਮੇਰੇ ਮੱਲ ਆਸਨ ਵਿੱਚ ਬੈਠਣ ਦਾ ਪ੍ਰੋਗਰਾਮ ਸ਼ੁਰੂ ਹੋ ਗਿਆ ਤੇ ਮੈਂ ਹੁਣ ਪੈਰਾਂ ਭਾਰ ਬੈਠ ਸਕਦੀ ਹਾਂ, ਚੌਂਕੜੀ ਮਾਰ ਸਕਦੀ ਹਾਂ, ਬਾਡੀ ਫਿਟ ਐਂਡ ਫਾਈਨ ਹੋ ਗਈ।
ਨੀਜ਼ ਦੇ ਵਿੱਚ ਕਾਫੀ ਪ੍ਰੋਬਲਮ ਸੀ, ਉਹ ਅੱਗੇ ਨਾਲੋਂ ਕਾਫੀ ਸੋਲਵ ਹੋਈ ਹੈ ਤੇ ਹੋਰ ਵੀ ਬਾਡੀ ਦੇ ਵਿੱਚ ਕਈ ਤਰ੍ਹਾਂ ਦੀ ਜਕੜਨ ਲਗਾ ਲਓ, ਉਹ ਵੀ ਮੈਨੂੰ ਕਾਫੀ ਰਿਲੀਫ ਮਿਲਿਆ।
8-9 ਮਹੀਨੇ ਹੋ ਗਏ ਮੈਂ ਦਵਾਈ ਖਾ ਰਹੀ ਸੀ ਡਿਪਰੈਸ਼ਨ ਦੀ। ਮੈਂ ਤਾਂ ਬਿਲਕੁਲ ਹੀ ਟੇਢੀ ਹੋ ਕੇ ਤੁਰਦੀ ਸੀ, ਹੁਣ ਮੈਂ ਬਹੁਤ ਜ਼ਿਆਦਾ ਐਕਟਿਵ ਹੋ ਗਈ। ਜਦੋਂ ਤੇ ਮੈਂ ਯੋਗਾ ਕਲਾਸ ਕਰੀ ਆ, ਡਿਪਰੈਸ਼ਨ ਤੋਂ ਦਵਾਈ ਵੀ ਛੁੱਟ ਗਈ, ਬਾਕੀ ਮੈਂ ਬਹੁਤ ਐਕਟਿਵ ਰਹਿਣ ਲੱਗ ਗਈ ਤੇ ਹੁਣ ਖੁਸ਼-ਖੁਸ਼ ਰਹਿੰਦੀ ਹਾਂ। ਮੈਨੂੰ ਤਾਂ ਬਹੁਤ ਜ਼ਿਆਦਾ ਬੈਨੀਫਿਟ ਮਿਲਿਆ ਇਹਦਾ। ਮੈਨੂੰ ਦੇਖ ਦੇਖ ਕੇ ਸਾਡੀ ਗਲੀ ਵਿੱਚੋਂ ਬਹੁਤ ਨੇ ਜੁਆਇਨ ਕਰ ਲਿਆ ਇੱਥੇ।
ਮੈਂ ਆਪਣੇ CM ਸਾਹਿਬ ਸ਼੍ਰੀ ਭਗਵੰਤ ਸਿੰਘ ਮਾਨ ਜੀ ਨੂੰ ਬਹੁਤ ਬਹੁਤ ਸ਼ੁਕਰੀਆ ਅਦਾ ਕਰਦੀ ਹਾਂ, ਜਿਨ੍ਹਾਂ ਨੇ ਐਡਾ ਵੱਡਾ ਉਪਰਾਲਾ ਕੀਤਾ ਹੈ।
ਮੈਂ ਭਗਵੰਤ ਮਾਨ ਜੀ ਦਾ thank you ਕਰਨਾ ਚਾਹੁੰਦੀ ਹਾਂ, ਸਾਡੇ ਲਈ ਇਹ ਉਪਰਾਲਾ ਕੀਤਾ।
25 ਤੋਂ ਵੱਧ ਬੰਦੇ ਕਿਸੇ ਮੁਹੱਲੇ 'ਚ ਇਕੱਠੇ ਹੋ ਕੇ ਇੱਕ ਫੋਨ ਕਰ ਦੇਣ, ਉੱਥੇ ਸਾਨੂੰ ਯੋਗਾ ਟੀਚਰ ਚਾਹੀਦਾ, ਤੁਹਾਡੇ ਕੋਲੇ free of cost yoga teacher ਅਗਲੇ ਦਿਨ ਤੋਂ ਆਉਣ ਲੱਗ ਜੂਗਾ ਜੀ।